ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਆਪਾਂ ਉੱਠ ਗਏ ਸੀ ਤੇ ਚਾਹ ਬਣੀ ਜਾਂਦੀ ਹੈ ਤੇ ਰਿੱਝੀ ਜਾਂਦੀ ਹੈ ਚਾਹ। ਤੇ ਟਾਈਮ ਹੈ ਨਾ ਹੋ ਗਿਆ ਸੀ ਸਵਾ ਸੱਤ ਸਵਾ ਪੰਜ ਦਾ ਤੇ ਬੱਦਲਵਾਈ ਹੋਈ ਪਈ ਸੀ। ਤੇ ਬਸ ਇੱਧਰ ਮੈਂ ਹੁਣ ਚਾਹ ਪਾ ਦੂੰਗੀ ਕੇਤਲੀ ਦੇ ਵਿੱਚ ਤੇ ਇੱਧਰ ਮੈਂ ਉਹ ਸਬਜ਼ੀ ਵਾਲਾ ਡੱਬਾ ਫਰਿੱਜ 'ਚੋਂ ਬਾਹਰ ਕੱਢਤਾ ਸੀ। ਤੇ ਫਿਰ ਚਾਹ ਪਾਣੀ ਪੀ ਕੇ ਤੇ ਮੈਂ ਨਾਲ ਹੀ ਲਾਤੀ ਸੀ ਮਸ਼ੀਨ, ਕਿਉਂਕਿ ਸੰਡੇ ਦਾ ਦਿਨ ਸੀ, ਆਪਾਂ ਲੇਟ ਹੀ ਉੱਠੇ ਸੀ। ਤੇ ਮੈਂ ਕਿਹਾ ਚਾਹ ਪੀਂਦੇ ਪੀਂਦੇ ਚੱਲ ਇੱਕ ਅੱਧਾ ਰਾਊਂਡ ਆਊ ਆ ਜਾਊਗਾ ਕੱਪੜਿਆਂ ਦਾ। ਤੇ ਫਿਰ ਮੈਂ ਨਾਲ ਹੀ ਮਸ਼ੀਨ ਲਾ ਆਈ ਸੀ ਜਾ ਕੇ ਤੇ ਪਾਣੀ ਮੈਂ ਪਹਿਲਾਂ ਪਾ ਲਿਆ ਸੀ ਤੇ ਫਿਰ ਮਸ਼ੀਨ ਦੇ ਵਿੱਚ ਹੁਣ ਆਪਾਂ ਪਾ ਦਾਂਗੇ ਸਰਫ। ਤੇ ਪਹਿਲਾਂ ਮੈਨੂੰ ਪਾਣੀ ਨਹੀਂ ਜ਼ਿਆਦਾ ਲੱਗਿਆ, ਫਿਰ ਮੈਂ ਥੋੜ੍ਹਾ ਜਿਹਾ ਕੱਢਤਾ ਸੀ ਪੈ ਬਟਨ 'ਚੋਂ। ਮੈਂ ਕਿਹਾ ਬਟਨ ਸੈੱਟ ਕਰਕੇ ਮੈਂ ਬਸ ਹੁਣ ਇਹ 'ਚ ਸਰਫ ਪਾ ਦੂੰਗੀ। ਅਤੇ ਸਰਫ ਪਾ ਕੇ ਦੋ ਢੱਕਣ ਆਪਾਂ ਢਾਈ ਕੁ ਢੱਕਣ ਪਾ ਦਿੰਦੇ ਹੁੰਦੇ ਹਾਂ। ਅਤੇ ਕੱਪੜੇ ਵਾਹਵਾ ਸੀ, ਨਹੀਂ ਤਾਂ ਜੇ ਥੋੜ੍ਹੇ ਹੋਣ ਤਾਂ ਮੈਂ ਹਿਸਾਬ ਜਿਹੇ ਨਾਲ ਪਾ ਦਿੰਦੀ ਹਾਂ ਸਰਫ। ਅਤੇ ਬਸ ਹੁਣ ਮੈਂ ਇੱਥੇ ਸਰਫ ਪਾ ਕੇ ਅਤੇ ਆਪਦਾ ਹੁਣ ਮਸ਼ੀਨ ਚੱਲ ਪਈ ਅਤੇ ਕੱਪੜੇ ਧੋਤੇ ਜਾਣਗੇ ਜਲਦੀ ਹੈ ਨਾ ਸਵੇਰੇ ਸਵੇਰੇ। ਅਤੇ ਇੱਥੇ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ। ਇੱਥੇ ਫਿਰ ਮੈਂ ਨਾ ਅਰਬੀ ਭਿਉਂ ਕੇ ਰੱਖੂੰਗੀ, ਕਿਉਂਕਿ ਜੇ ਅਰਬੀ ਆਪਾਂ ਭਿਉਂ ਕੇ ਰੱਖਦੇ, ਜਿਵੇਂ ਆਪਾਂ ਸ਼ਾਮ ਨੂੰ ਧਰਨੀ ਹੈ, ਸਵੇਰੇ ਭਿਉਂ ਦਿਓ ਪਾਣੀ 'ਚ ਅਤੇ ਦੁਪਹਿਰੇ ਜੇ ਕੱਢ ਕੇ ਉਹਨੂੰ ਰੱਖ ਦਿਓ ਧੁੱਪੇ ਅਤੇ ਬਾਅਦ 'ਚ ਛਿੱਲ ਕੇ ਧਰੋ ਅਤੇ ਉਹ ਹੱਥ 'ਤੇ ਜਲਣ ਨਹੀਂ ਹੁੰਦੀ। ਹੱਥਾਂ 'ਤੇ, ਕਈਆਂ ਦੇ ਹੱਥਾਂ 'ਤੇ ਜਲਣ ਹੋ ਜਾਂਦੀ, ਤੇਲ ਲਾਉਣੇ ਪੈਂਦੇ ਸਰ੍ਹੋਂ ਦੇ ਹੈ ਨਾ, ਤਾਂ ਕਰਕੇ। ਅਤੇ ਫਿਰ ਮੈਂ ਬਸ ਐਂ ਕਰਦੀ ਹੁੰਦੀ ਹਾਂ ਜਦੋਂ ਵੀ ਮੈਂ ਅਰਬੀ ਧਰਦੀ ਹਾਂ ਅਤੇ ਬਸ ਮੈਂ ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੂੰਗੀ ਹੁਣ। ਅਤੇ ਆਪਾਂ ਸਾਰੀ ਅਰਬੀ ਪਾ ਦਾਂਗੇ ਇਹਦੇ ਵਿੱਚ ਅਤੇ ਟੋਪੀਏ ਦੇ ਵਿੱਚ। ਅਤੇ ਅਸੀਂ ਸੰਡੇ ਸੀ ਕਿਉਂਕਿ ਹੈ ਨਾ, ਅਤੇ ਮੈਂ ਲੇਟ ਉੱਠੀ ਸੀ। ਉੱਠ ਕੇ ਅਤੇ ਫਿਰ ਬਸ ਮੈਂ ਕੰਮ ਕਾਰ ਸ਼ੁਰੂ ਕਰਤੇ ਸੀ। ਇਹਨਾਂ ਨੂੰ ਜਵਾਕਾਂ ਨੂੰ ਮੈਂ ਉਠਾਇਆ ਨਹੀਂ ਸੀ, ਨਾ ਰਿਸ਼ੂ ਨੂੰ ਨਾ ਸੁਨੇਹਾ ਨੂੰ। ਮੈਂ ਕਿਹਾ ਚੱਲ ਆਪੇ ਉੱਠ ਜਾਣਗੇ, ਵੀ ਮੈਂ ਕੰਮ ਕਾਰ ਕਰ ਲੈਂਦੀ ਹਾਂ ਜਿੰਨਾ ਕੁ ਮੈਥੋਂ ਹੋਊਗਾ। ਅਤੇ ਆਪਾਂ ਇਸ ਕਰਕੇ ਹੈ ਨਾ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜਨਾ ਸੀ, ਕਿਉਂਕਿ ਅਸੀਂ ਚੁਪਹਿਰਾ ਸਾਹਿਬ ਜੀ ਅਤੇ ਉੱਥੇ ਜਾਂਦੇ ਹਾਂ ਗੁਰਦੁਆਰਾ ਸਾਹਿਬ, ਚੁਪਹਿਰਾ ਸਾਹਿਬ ਲੱਗਦਾ ਸਾਡੇ ਗੁਰਦੁਆਰਾ ਸਾਹਿਬ, ਅਤੇ ਅਸੀਂ ਫਿਰ ਜਾਂਦੇ ਹੁੰਦੇ ਹਾਂ ਤਿੰਨ ਵਜੇ ਤੱਕ। ਅਤੇ ਬਸ ਫਿਰ ਮੈਂ ਹੈ ਨਾ ਅਰਬੀ ਨੂੰ ਭਿਉਂ ਕੇ ਅਤੇ ਇੱਥੇ ਆ ਗਈ ਸੀ ਮੈਂ ਭਾਂਡੇ ਧੋਣ। ਅਤੇ ਮੈਂ ਆਹ ਜਿਹੜਾ ਡੱਬਾ ਇਹ ਫਰਿੱਜ ਦਾ, ਇਹਦੇ 'ਚ ਅਰਬੀ ਰੱਖੀ ਹੋਈ ਸੀ ਅਤੇ ਉਹ ਛਿਲਕੇ ਜਿਹੇ ਹੋਰ ਵਿੱਚ ਪੈ ਕੇ ਹੋਰ ਹੀ ਹੋ ਗਿਆ ਸੀ ਇਹ। ਅਤੇ ਮੈਂ ਕਿਹਾ ਚੱਲ ਇਹਨੂੰ ਵੀ ਨਾਲ ਦੀ ਨਾਲ ਵੀ ਸਾਫ਼ ਕਰ ਹੀ ਦੇਵਾਂ, ਅਤੇ ਕਿਉਂਕਿ ਉਹ ਛਿਲਕੇ ਜਿਹੇ ਫਿਰ ਐਵੇਂ ਹੈ ਨਾ ਕੋਈ ਮਿਰਚ ਆਪਾਂ ਰੱਖਦੇ, ਅਦਰਕ ਜਾਂ ਟਮਾਟਰ, ਉਹਦੇ ਵਿੱਚ ਵੀ ਫਿਰ ਲੱਗੀ ਜਾਣਗੇ ਅਰਬੀ ਦੇ। ਤਾਂ ਕਰਕੇ ਮੈਂ ਇਹਨੂੰ ਸਾਫ਼ ਕਰ ਦੂੰਗੀ ਚੰਗੀ ਤਰ੍ਹਾਂ ਕਰਕੇ ਅਤੇ ਫਿਰ ਮੈਂ ਇਹਨੂੰ ਬਾਹਰ ਮੁੱਧਾ ਮਾਰ ਦੂੰਗੀ ਅਤੇ ਸੁੱਕ ਜੂਗਾ ਇਹ ਚੰਗੀ ਤਰ੍ਹਾਂ। ਅਤੇ ਬਸ ਫਿਰ ਮੈਂ ਇੱਥੇ ਬਾਅਦ ਦੇ ਵਿੱਚ ਭਾਂਡੇ ਮਾਂਜੂੰਗੀ। ਪਹਿਲਾਂ ਮੈਂ ਕਿਹਾ ਇਹੀ ਧੋ ਕੇ ਰੱਖਦਾ, ਕਿਉਂਕਿ ਬੱਦਲਵਾਈ ਸੀ, ਮੈਂ ਕਿਹਾ ਪਤਾ ਨਹੀਂ ਸੁੱਕੂਗਾ ਕਿ ਨਹੀਂ।
ਅਤੇ ਰੋਜ਼ ਹੀ ਬਸ ਐਂ ਮੌਸਮ ਹੋ ਜਾਂਦਾ ਬੱਦਲਵਾਈ ਅਤੇ ਬਸ ਐਂ ਲੱਗਦਾ ਮੀਂਹ ਆਊਗਾ ਅਤੇ ਪਰ ਮੀਂਹ ਆਉਂਦਾ ਨਹੀਂ ਹੈਗਾ। ਬਾਅਦ ਦੇ ਵਿੱਚ ਧੁੱਪ ਨਿਕਲ ਜਾਂਦੀ ਹੈ ਦੁਪਹਿਰ ਤੱਕ। ਅਤੇ ਚਲੋ ਜੀ, ਹੁਣ ਤਾਂ ਵਧੀਆ ਮੌਸਮ ਦੇ ਵਿੱਚ ਫਰਕ ਪਿਆ ਹੋਇਆ ਵੀ ਗਰਮੀ ਇੰਨੀ ਹੁੰਦੀ ਨਹੀਂ ਮਹਿਸੂਸ, ਜੇ ਠੰਡਾ ਜਿਹਾ ਮੌਸਮ ਰਹੇ ਤਾਂ। ਅਤੇ ਬਸ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਕਲੀਨ ਕਰਕੇ ਅਤੇ ਰੱਖ ਆਊਂਗੀ ਬਾਹਰ ਅਤੇ ਚੰਗੀ ਤਰ੍ਹਾਂ ਪਾਣੀ ਨਿਚੋੜ ਕੇ ਉਹਦਾ ਲੈ ਜਾਊਂਗੀ ਅਤੇ ਫਿਰ ਮੈਂ ਉਹਦੇ ਭਾਂਡੇ ਮਾਂਜੂੰਗੀ ਬਾਅਦ ਦੇ ਵਿੱਚ। ਅਤੇ ਭਾਂਡੇ ਭੂੰਡੇ ਮਾਂਜ ਕੇ ਮੈਂ ਇੱਥੇ ਆ ਗਈ ਸੀ ਬਾਹਰ, ਇਹ ਨਾਲੀ ਧੋਊਂਗੀ ਮੈਂ ਅਤੇ ਕਿਉਂਕਿ ਦੋ ਤਿੰਨ ਦਿਨ ਹੋ ਗਏ ਟਾਈਮ ਨਹੀਂ ਲੱਗਿਆ ਸੀ, ਧੋਤੀ ਨਹੀਂ ਸੀ। ਅਤੇ ਮੈਂ ਕਿਹਾ ਚੱਲ ਮੈਂ ਧੋ ਦਾਂ ਇਹਨੂੰ ਚੰਗੀ ਤਰ੍ਹਾਂ। ਅਤੇ ਬਸ ਫਿਰ ਮੈਂ ਬੋਕਰ ਦੇ ਨਾਲ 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 ਪਾਣੀ ਪਾਈ ਜਾਊਂਗੀ, ਨਾਲ ਨਾਲ ਬੋਕਰ ਫੇਰ ਦੂੰਗੀ ਵਿੱਚ। ਅਤੇ ਊਂ ਤਾਂ ਇੱਥੇ ਕੁਛ ਹੁੰਦਾ ਨਹੀਂ ਜੀ, ਬਸ ਰਸੋਈ ਦਾ ਹੈ ਨਾ ਭਾਂਡੇ ਭੂੰਡੇ ਧੋਂਦੇ ਉਹਦਾ ਪਾਣੀ ਹੁੰਦਾ ਅਤੇ ਜਿਲਬ ਜਿਹੀ ਲੱਗ ਜਾਂਦੀ ਹੈ। ਅਤੇ ਫਿਰ ਜੇ ਆਪਾਂ ਬੋਕਰ ਮਾਰ ਕੇ ਚੰਗੀ ਤਰ੍ਹਾਂ ਪਾਣੀ ਡੋਲ੍ਹ ਕੇ ਸਾਫ਼ ਕਰ ਦਿੰਦੇ ਹਾਂ ਤਾਂ ਉਹ ਜਿਲਬ ਜਿਹੀ ਲੱਗਦੀ ਨਹੀਂ ਫਿਰ। ਅਤੇ ਬਸ ਫਿਰ ਮੈਂ ਆ ਗਈ ਸੀ ਕੱਪੜੇ ਸੁੱਕਣੇ ਪਾਉਣ ਇੱਥੇ ਅਤੇ ਕੱਪੜੇ ਮੈਂ ਧੋ ਲਏ ਸੀ। ਮੈਂ ਕਿਹਾ ਚੱਲ ਨਾਲ ਦੀ ਨਾਲ ਕੱਪੜੇ ਸੁੱਕਣੇ ਪਾ ਦਈਏ ਕਿਉਂਕਿ ਮੌਸਮ ਬੱਦਲਵਾਈ ਸੀ। ਮੈਂ ਕਿਹਾ ਚੱਲ ਮਾੜੇ ਮੋਟੇ ਹਵਾ ਜਿਹੀ ਨਾਲ ਅੱਠ ਜਾਣਗੇ। ਅਤੇ ਮੈਂ ਕਿਹਾ ਜਦੋਂ ਗੁਰਦੁਆਰਾ ਸਾਹਿਬ ਜਾਵਾਂਗੇ ਉਦੋਂ ਆਪਾਂ ਫਿਰ ਅੰਦਰ ਪਾ ਜਾਂਗੇ ਜੇ ਨਾ ਸੁੱਕੇ ਤਾਂ, ਕਿਉਂਕਿ ਬਾਅਦ ਦੇ ਵਿੱਚ ਮੀਂਹ ਕਣੀ ਦਾ ਪਤਾ ਨਹੀਂ ਹੁੰਦਾ ਮੌਸਮ ਦਾ ਵੀ ਖਰਾਬ ਹੋ ਜਾਏ, ਫਿਰ ਐਵੇਂ ਭਿੱਜਣਗੇ ਸਾਰੇ, ਕਿਉਂਕਿ ਯੂਨੀਫਾਰਮ ਸੀ ਬੱਚਿਆਂ ਦੀ ਤਾਂ ਕਰਕੇ। ਅਤੇ ਬਸ ਫਿਰ ਮੈਂ ਤਾਂ ਹੀ ਮੈਂ ਕਿਹਾ ਵੀ ਮੈਂ ਜਲਦੀ ਧੋ ਲਏ ਸੀ, ਸੱਤ ਸਵਾ ਸੱਤ ਵਜੇ ਤੱਕ ਮੈਂ ਧੋ ਲਏ ਸੀ ਕੱਪੜੇ। ਮੈਂ ਕਿਹਾ ਫੇਰ ਹੀ ਰੋਟੀ ਰੂਟੀ ਬਣਾਉਂਗੀ ਵੀ ਚੰਗੀ ਤਰ੍ਹਾਂ ਪਹਿਲਾਂ ਕੱਪੜੇ ਕੁੱਪੜੇ ਧੋ ਕੇ ਸਫਾਈਆਂ ਕਰਕੇ ਫੇਰ ਹੀ ਰੋਟੀ ਬਣਾਉਂਗੀ। ਅਤੇ ਬਸ ਫਿਰ ਮੈਂ ਇੱਥੇ ਕੱਪੜੇ ਸਾਰੇ ਸੁੱਕਣੇ ਪਾ ਦੂੰਗੀ ਅਤੇ ਆਪਣੇ ਘਰ ਦੇ ਕੰਮ ਕਾਰ ਚੱਲੀ ਜਾਂਦੇ ਨਾਲ ਦੀ ਨਾਲ ਸਾਰੇ। ਅਤੇ ਉੱਧਰੋਂ ਹੁਣ ਸੁਨੇਹਾ ਅੰਦਰਲਾ ਕਰ ਲੂਗੀ ਸਾਰਾ ਕੰਮ ਅਤੇ ਮੈਂ ਬਾਹਰ ਕਰ ਲੂੰਗੀ ਆਪਦਾ। ਅਤੇ ਇੱਥੇ ਮੈਂ ਚਲੀ ਗਈ ਸੀ ਕੱਪੜੇ ਸੁੱਕਣੇ ਪਾਉਂਦੀ ਪਾਉਂਦੀ ਅਤੇ ਕੋਈ ਆਇਆ ਸੀ ਅਤੇ ਤਾਂ ਕਰਕੇ ਫਿਰ ਬਸ ਮੈਨੂੰ ਐਂ ਯਾਦ ਹੀ ਨਹੀਂ ਰਿਹਾ ਵੀ ਕੈਮਰਾ ਚੱਲੀ ਜਾਂਦਾ ਅਤੇ ਵੀ ਵੀਡੀਓ ਬਣੀ ਜਾਂਦੀ ਹੈ ਅਤੇ ਬਸ ਫਿਰ ਮੈਂ ਇੱਧਰ ਉੱਧਰ ਹੋ ਗਈ ਸੀ। ਅਤੇ ਇੱਥੇ ਫਿਰ ਮੈਂ ਕੱਪੜੇ ਸੁੱਕਣੇ ਪਾ ਕੇ ਮੈਂ ਲੱਗ ਗਈ ਸੀ ਮੱਛਰਦਾਨੀ ਦੀ ਸੋਟੀਆਂ ਖੋਲ੍ਹਣ। ਮੈਂ ਕਿਹਾ ਚੱਲ ਇਹ ਵੀ ਧੋਈ ਦਈਏ ਅਤੇ ਕਿਉਂਕਿ ਇਹ ਹੁਣ ਆਪਾਂ ਵਰਤਦੇ ਨਹੀਂ, ਕਿਉਂਕਿ ਅੰਦਰ ਹੀ ਪੈਂਦੇ ਹਾਂ, ਅੱਗੇ ਬਾਹਰ ਲਾ ਲੈਂਦੇ ਸੀ ਮੈਂ ਅਤੇ ਇਹਦੇ ਡੈਡੀ, ਅਤੇ ਹੁਣ ਫਿਰ ਆਪਾਂ ਅੰਦਰ ਹੀ ਪੈ ਜਾਂਦੇ ਹਾਂ। ਅਤੇ ਤਾਂ ਕਰਕੇ ਮੈਂ ਕਿਹਾ ਵੀ ਐਵੇਂ ਪਈ ਆ, ਚੱਲ ਧੋ ਕੇ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਅਤੇ ਆਪਾਂ ਰੱਖ ਦਾਂਗੇ, ਸਾਂਭ ਦਾਂਗੇ ਇਹਨੂੰ। ਅਤੇ ਬਸ ਇੱਥੇ ਮੈਂ ਗੱਲਾਂ ਬਾਤਾਂ ਕਰੀ ਜਾਂਦੀ ਸੀ ਰਿਸ਼ੂ ਦੇ ਨਾਲ ਅਤੇ ਗੰਢਾਂ ਇੰਨੀਆਂ ਪਿਚਕਾਈਆਂ ਪਈਆਂ ਸੀ ਇਹਦੇ ਡੈਡੀ ਦੀ, ਖੁੱਲ੍ਹਦੀਆਂ ਹੀ ਨਹੀਂ ਸੀ, ਫਿਰ ਮੈਂ ਮਸਾਂ ਹੀ ਖੋਲ੍ਹੀਆਂ। ਅਤੇ ਬਸ ਇਹਨੂੰ ਖੋਲ੍ਹ ਕੇ ਆਪਾਂ ਸੋਟੀਆਂ ਨੂੰ ਅਤੇ ਸੋਟੀਆਂ ਰੱਖ ਦਾਂਗੇ ਅਤੇ ਇਹਨੂੰ ਮੈਂ ਮਸ਼ੀਨ 'ਚ ਹੀ ਵਾਸ਼ ਕਰ ਲੂੰਗੀ। ਸਰਫ ਵਾਲਾ ਪਾਣੀ ਪਿਆ ਸੀ, ਕੱਪੜੇ ਆਪਣੇ ਵਾਸ਼ ਹੋ ਗਏ ਸੀ ਸਾਰੇ। ਅਤੇ ਮੈਂ ਕਿਹਾ ਸਰਫ ਵਾਹਵਾ ਪਿਆ ਸੀ, ਮੈਂ ਕਿਹਾ ਚੱਲ ਮਸ਼ੀਨ 'ਚ ਸੁੱਟ ਦਿੰਦੇ ਹਾਂ ਵੀ ਦੋ ਗੇੜੇ ਲਵਾ ਲਾਂਗੇ। ਅਤੇ ਇੰਨਾ ਇਹਦੇ 'ਚੋਂ ਕਾਲਾ ਪਾਣੀ ਹੋ ਗਿਆ ਸੀ, ਮਿੱਟੀ ਇੰਨੀ ਨਿਕਲੀ, ਕਿਉਂਕਿ ਹਨੇਰੀਆਂ ਨੂਰੀਆਂ ਦੀ ਹੈ ਨਾ ਹੈਗੀ ਸੀ ਸਾਰੀ, ਉਦੋਂ ਦੀ ਧੋਤੀ ਨਹੀਂ ਸੀ। ਅਤੇ ਇੱਥੇ ਫਿਰ ਸੁਨੇਹਾ ਲੱਗ ਗਈ ਸੀ ਹੈ ਨਾ ਇੱਥੇ ਬਾਹਰ ਧੋਣ ਵਿਹੜਾ। ਇਹਨੇ ਵਿਹੜਾ ਕੀ ਕੀਤਾ, ਉਹ ਜਿਹੜਾ ਕੂਲਰ ਦਾ ਪਾਣੀ ਸੀ ਉਹ ਸਾਰਾ ਕੱਢਿਆ ਸੀ, ਕੂਲਰ ਸਾਫ਼ ਕੀਤਾ ਸੀ ਅਤੇ ਉਹ ਪਾਣੀ ਬਾਹਰ ਡੋਲ੍ਹ ਕੇ ਝਾੜੂ ਲਾ ਤਾ ਅਤੇ ਕਹਿੰਦੇ ਚੱਲ ਨਾਲੇ ਫਰਸ਼ ਧੋਤਾ ਜਾਊਗਾ ਨਾਲੇ ਪਾਣੀ ਕੱਢ ਦੂੰਗੀ। ਅਤੇ ਬਸ ਇੱਥੇ ਫਿਰ ਮੈਂ ਆ ਗਈ ਸੀ ਪ੍ਰੈਸ ਕਰਨ।
ਮੈਂ ਕਿਹਾ ਵੀ ਪ੍ਰੈਸ ਕਰਕੇ ਰੱਖਦਾ, ਕਿਉਂਕਿ ਗ੍ਰੇਸ ਕੋਟਨ ਦਾ ਸੂਟ ਹੈ, ਇਹਦੇ ਵਿੱਚ ਵਲ ਪੈ ਹੀ ਜਾਂਦੇ ਆ। ਹੁਣ ਤਾਂ ਮੈਂ ਪ੍ਰੈਸ ਨਹੀਂ ਕਰਦੀ ਆਪਦੇ ਕੱਪੜੇ ਵੀ, ਜਦੋਂ ਕਿਤੇ ਜਾਣਾ ਆਉਣਾ ਹੁੰਦਾ ਉਦੋਂ ਕਰਦੇ ਹੁੰਦੇ ਆ। ਅਤੇ ਬਸ ਇਹ ਗ੍ਰੇਸ ਕੋਟਨ ਦਾ ਸੀ, ਇਸ ਕਰਕੇ ਇਹ 'ਚ ਵਲ ਪੈ ਜਾਂਦੇ ਆ। ਫਿਰ ਮੈਂ ਕਿਹਾ ਚੱਲ ਵੀ ਮੈਂ ਕਰ ਲੈਂਦੀ ਹਾਂ ਦਵਾ ਦਵ ਕੱਪੜੇ ਪ੍ਰੈਸ। ਅਤੇ ਇੰਨੇ ਇਹਨੇ ਪੋਚੇ ਲਾਏ ਸੀ ਸੁਨੇਹਾ ਨੇ, ਮੈਂ ਕਿਹਾ ਚੱਲ ਪੋਚੇ ਪੂਚੇ ਸੁੱਕਣਗੇ ਅਤੇ ਮੈਂ ਨਹਾਉਣਾ ਸੀ। ਮੈਂ ਕਿਹਾ ਚੱਲ ਮੈਂ ਪ੍ਰੈਸ ਕਰਕੇ ਰੱਖਦਾ, ਕਿਉਂਕਿ ਲਾਈਟ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਚਲੀ ਜਾਂਦੀ ਲਾਈਟ। ਅਤੇ ਹੁਣ ਤਾਂ ਇਹ ਕੱਟ ਵੀ ਬਹੁਤ ਲੱਗਦੇ ਆ, ਪਤਾ ਨਹੀਂ ਮੀਂਹ ਕਣੀ ਦੀ ਤਾਂ ਰੁੱਤ ਹੈ ਨਾ, ਜਦ ਮੀਂਹ ਤਾਂ ਪੈਂਦਾ ਨਹੀਂ ਹੈਗਾ, ਮੀਂਹ ਤੋਂ ਬਿਨਾਂ ਹੀ ਲੈ ਜਾਂਦੇ ਲਾਈਟ, ਜਾ ਵੜਦੀ ਹੈ ਅਤੇ ਦੋ ਤਿੰਨ ਘੰਟੇ ਬਾਅਦ ਫਿਰ ਆਉਂਦੀ ਹੈ, ਕਈ ਵਾਰ ਤਾਂ ਚਾਰ ਪੰਜ ਘੰਟੇ ਬਾਅਦ ਹੀ ਆਉਂਦੀ ਹੈ। ਕੱਟ ਲੱਗਦੇ ਆ ਪਤਾ ਨਹੀਂ ਕਿਸ ਕਾਰਨ। ਅਤੇ ਜਦੋਂ ਜੇ ਮੀਂਹ ਕਣੀ ਪੈਂਦਾ ਹੋਵੇ ਫਿਰ ਤਾਂ ਆਪਾਂ ਚੱਲ ਮੰਨ ਲੈਂਦੇ ਹਾਂ ਵੀ ਮੀਂਹ ਕਰਕੇ ਲਾਈਟ ਚਲੀ ਗਈ, ਅਤੇ ਪਰ ਮੀਂਹ ਤੋਂ ਬਿਨਾਂ ਹੀ ਜਾ ਵੜਦੀ ਹੈ ਲਾਈਟ। ਅਤੇ ਬਸ ਫਿਰ ਮੈਂ ਇੱਥੇ ਕੱਪੜੇ ਪ੍ਰੈਸ ਕਰ ਲੂੰਗੀ ਆਪਦੇ ਸਾਰੇ ਅਤੇ ਹੈ ਨਾ। ਅਤੇ ਬਸ ਤੁਹਾਡੇ ਵਾਸਤੇ ਇੱਕ ਸਰਪ੍ਰਾਈਜ਼ ਹੈ, ਸਰਪ੍ਰਾਈਜ਼ ਹੈਗਾ ਅਤੇ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਪਤਾ ਲੱਗ ਜੂਗਾ ਸਰਪ੍ਰਾਈਜ਼। ਕੱਲ੍ਹ ਵਾਲੀ 'ਚ ਵੀ ਪੱਕਾ ਆਪਾਂ ਦੱਸ ਦਾਂਗੇ ਤੁਹਾਨੂੰ ਵੀ ਕੀ ਸਰਪ੍ਰਾਈਜ਼ ਆ। ਅਤੇ ਹੈ ਨਾ ਮੇਰੇ ਬ੍ਰਦਰ ਦੇ ਰਿਲੇਟਡ ਹੈ, ਮੈਂ ਤੁਹਾਨੂੰ ਇੰਨਾ ਕੁ ਦੱਸ ਸਕਦੀ ਹਾਂ। ਛੋਟਾ ਬ੍ਰਦਰ ਆ ਮੇਰਾ ਜਿਹੜਾ ਅਨਮੈਰਿਡ ਹੈ, ਅਤੇ ਉਹਦੇ ਰਿਲੇਟਡ ਹੈਗਾ ਕੋਈ ਸਰਪ੍ਰਾਈਜ਼, ਅਤੇ ਉਹ ਮੈਂ ਤੁਹਾਨੂੰ ਕੱਲ੍ਹ ਵੀਡੀਓ ਦੇ ਵਿੱਚ ਹੈ ਨਾ ਸਾਰਾ ਕੁਛ ਦੱਸ ਦੂੰਗੀ ਵੀ ਕੀ ਸਰਪ੍ਰਾਈਜ਼ ਹੈ, ਕੀ ਨਹੀਂ ਹੈਗਾ।
ਚਲ ਬਸ ਕਰ। ਹੁਣ ਤੋਂ ਤੋਂ ਲੈ ਕੇ ਆਊਗਾ ਮੰਮੀ ਤੋਂ ਜਾ।
ਅਤੇ ਇੱਥੇ ਦਹੀਂ ਡੁੱਲ ਗਿਆ ਸੀ। ਇਹ ਮੇਰੇ ਜੇਠ ਦੀ ਕੁੜੀ ਆਈ ਸੀ ਫਰਿੱਜ 'ਚੋਂ ਦਹੀਂ ਕੱਢਣ, ਅਤੇ ਉਹਨੇ ਫਰਿੱਜ 'ਚੋਂ ਦਹੀਂ ਕੱਢਣ ਨਾਲ ਹੀ ਕਰਤਾ ਇਹਦਾ।